ਨਵੰਬਰ ਨੂੰ ਧੋਬੀਆਣਾ ਬਸਤੀ ਦੇ ਵਿੱਚ ਇੱਕ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਧਰਮਿੰਦਰ ਅਤੇ ਜਤਿੰਦਰ ਦੋ ਸਕੇ ਭਰਾ ਸੀਗੇ, ਜਿਸ ਨੂੰ ਪੰਜ ਦੋਸ਼ੀਆਂ ਨੇ ਜਿਹੜੀ ਸੀਗੀ ਮੌਕੇ ਤੇ ਸੱਟਾਂ ਮਾਰੀਆਂ ਸੀਗੀਆਂ ਅਤੇ ਸੱਟਾਂ ਮਾਰਨ ਤੋਂ ਬਾਅਦ ਜਿਹੜਾ ਜਤਿੰਦਰ ਸੀਗਾ, ਉਸ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਸੀਗੀ ਅਤੇ ਦੂਸਰਾ ਉਸ ਦਾ ਭਰਾ ਧਰਮਿੰਦਰ ਇਲਾਜ ਲਈ ਆਦੇਸ਼ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ, ਜਿੱਥੇ ਉਸ ਦੀ 19 ਤਰੀਕ ਨੂੰ ਮੌਤ ਹੋ ਗਈ ਸੀਗੀ। ਸੋ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 325 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ। ਮੁਕੱਦਮਾ ਦਰਜ ਕਰਕੇ ਅਸੀਂ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਦੀ ਸੁਪਰਵਿਜ਼ਨ ਦੇ ਅਧੀਨ ਸੀਆਈਏ 1 ਅਤੇ ਐਸਐਚਓ ਸਿਵਲ ਲਾਈਨ ਦੀਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ, ਜਿਸ ਦੇ ਵਿੱਚ ਇਸ ਮੁਕੱਦਮੇ ਦੀ ਟਰੇਸ ਕਰਨ ਲਈ ਅਸੀਂ ਉੱਤਰਾਖੰਡ, ਤਾਮਿਲਨਾਡੂ, ਹਰਿਆਣਾ, ਰਾਜਸਥਾਨ ਅਤੇ ਦਿੱਲੀ ਦੇ ਵੱਖ-ਵੱਖ ਏਰੀਆ ਦੇ ਵਿੱਚ ਰੇਡਸ ਕੀਤੀਆਂ। ਇਹਨਾਂ ਰੇਡਸ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀਗੇ, ਗੁਰਮਨ ਅਤੇ ਨੂਰ, ਇਸ ਨੂੰ ਅਸੀਂ ਦਿੱਲੀ ਦੇ ਵਿੱਚੋਂ 15 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸ ਤੋਂ ਬਾਅਦ ਪ੍ਰਿੰਸ ਅਮਲੀ ਨੂੰ ਅਸੀਂ 3 ਦਸੰਬਰ ਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ। ਸੋ ਇਸ ਮੁਕੱਦਮੇ ਦੇ ਵਿੱਚ ਕੁੱਲ ਪੰਜ ਦੋਸ਼ੀ ਸੀਗੇ। ਦੋ ਦੋਸ਼ੀ ਜਿਹੜੇ ਸੀਗੇ, ਸੁਖਪ੍ਰੀਤ ਚੋਚੋ ਅਤੇ ਵਿਸਕੀ, ਜੋ ਕਾਫੀ ਡੇਢ ਮਹੀਨੇ ਤੋਂ ਤਕਰੀਬ ਇਸ ਮੁਕੱਦਮੇ ਦੇ ਵਿੱਚ ਭੱਜੇ ਹੋਏ ਸੀਗੇ, ਭਗੌੜੇ ਸੀਗੇ, ਉਹਨਾਂ ਨੂੰ ਅਸੀਂ ਦੁਬਾਰਾ 25 ਤਰੀਕ ਦਸੰਬਰ ਨੂੰ ਗ੍ਰਿਫਤਾਰ ਕੀਤਾ। ਦੋ ਦੋਸ਼ੀ ਜਿਹੜੇ ਇਸ ਮੁਕੱਦਮੇ ਦੇ ਵਿੱਚ ਰਹਿੰਦੇ ਸੀਗੇ। ਇਸ ਮੁਕੱਦਮਾ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਾਫੀ ਜੋ ਰੇਡਸ ਕੀਤੀਆਂ ਸੀਗੀਆਂ, ਉਸ ਦੇ ਵਿੱਚ ਇੱਕ ਦੋਸ਼ੀ ਅਸੀਂ 28 ਨਵੰਬਰ ਨੂੰ ਮਨੋਜ ਰਾਮ, ਜੋ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ, ਕਿਉਂਕਿ ਅਸੀਂ ਇਹ ਜਿਹੜੇ ਸੁਖਪ੍ਰੀਤ ਚੋਚੋ ਅਤੇ ਵਿਸਕੀ ਸੀਗੇ, ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਤੇ ਟਰੈਕਿੰਗ ਦੇ ਦੌਰਾਨ ਮਨੋਜ ਰਾਮ ਨੂੰ ਅਸੀਂ ਤਾਮਿਲਨਾਡੂ ਦੇ ਵਿੱਚੋਂ ਗ੍ਰਿਫਤਾਰ ਕੀਤਾ। ਮਨੋਜ ਰਾਮ ਨੂੰ ਗ੍ਰਿਫਤਾਰ ਕਰਨ ਤੋਂ ਇਹ ਪਤਾ ਚੱਲਿਆ ਕਿ ਇੱਕ 160/24 ਮੁਕੱਦਮਾ ਦਰਜ ਹੋਇਆ ਸੀਗਾ ਪਿਛਲੇ ਸਾਲ ਛਠ ਪੂਜਾ ਦੇ ਦੌਰਾਨ। ਉਸ ਦੇ ਵਿੱਚ ਲਖਵਿੰਦਰ ਰਾਮ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕਰ ਲਿਆ ਸੀਗਾ ਤੇ ਮਨੋਜ ਰਾਮ ਜਿਹੜਾ ਸੀਗਾ, ਉਸ ਮੁਕੱਦਮੇ ਦੇ ਵਿੱਚ ਦੋਸ਼ੀ ਸੀਗਾ, ਜਿਸ ਨੂੰ ਅਸੀਂ 28 ਨਵੰਬਰ ਨੂੰ ਤਾਮਿਲਨਾਡੂ ਤੋਂ ਗ੍ਰਿਫਤਾਰ ਕੀਤਾ ਸੀਗਾ। ਮਨੋਜ ਰਾਮ ਦੀ ਗ੍ਰਿਫਤਾਰੀ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਇਸ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਮਹਾਵੀਰ ਪਾਸਵਾਨ ਦਾ ਛਠ ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ, ਉਸ ਦੇ ਵਿੱਚ ਇਹਨਾਂ ਦੇ ਨਾਲ ਸੁਖਪ੍ਰੀਤ ਚੋਚੋ, ਪ੍ਰਿੰਸ ਭਈਆ ਅਤੇ ਕਰਨ, ਤਿੰਨ ਦੋਸ਼ੀ ਹੋਰ ਇਹਨਾਂ ਦੇ ਨਾਲ ਇਸ ਕਤਲ ਦੇ ਵਿੱਚ ਸ਼ਾਮਲ ਸੀਗੇ। ਸੋ ਸੁਖਪ੍ਰੀਤ ਚੋਚੋ ਦੀ ਜਿੱਥੇ ਹੁਣ 325 ਨੰਬਰ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਅਸੀਂ ਇਸ ਦੇ ਨਾਲ ਹੀ ਇਸ ਨੂੰ 160/24, ਛਠ ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ, ਉਸ ਦੇ ਵਿੱਚ ਵੀ ਇਸ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜਾ ਦੂਸਰਾ ਦੋਸ਼ੀ ਸੀ ਪ੍ਰਿੰਸ ਭਈਆ, ਇਸ ਨੂੰ ਜਦੋਂ ਆਇਡੈਂਟੀਫਿਕੇਸ਼ਨ ਹੋਈ ਕਿ ਇਸ ਮੁਕੱਦਮੇ ਦੇ ਵਿੱਚ ਕਤਲ ਦੇ ਵਿੱਚ ਲੋੜੀਂਦਾ ਹੈਗਾ, ਤਾਂ ਇਸ ਨੂੰ ਟਰੈਕ ਕਰਨ ਤੇ ਪਤਾ ਚੱਲਿਆ ਕਿ ਇਹ ਬਠਿੰਡਾ ਜੇਲ੍ਹ ਦੇ ਵਿੱਚ ਕਿਸੇ ਹੋਰ ਮੁਕੱਦਮੇ ਦੇ ਵਿੱਚ ਬੰਦ ਸੀਗਾ, ਜਿਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ 23 ਦਸੰਬਰ ਨੂੰ ਇਸ ਦੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ। ਤੀਸਰਾ ਜਿਹੜਾ ਦੋਸ਼ੀ ਸੀਗਾ ਕਰਨ, ਉਸ ਨੂੰ ਅਸੀਂ 30 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ, ਜਿਸ ਦੇ ਵਿੱਚ ਅਸੀਂ ਦੋ ਤਿੰਨ ਰੇਡਸ ਉੱਤਰਾਖੰਡ ਵੀ ਕੀਤੀਆਂ ਸੀਗੀਆਂ, ਰਾਜਸਥਾਨ ਵੀ ਕੀਤੀਆਂ ਸੀ ਤੇ ਹਰਿਆਣਾ ਵੀ ਕੀਤੀਆਂ ਸੀਗੀਆਂ। ਇਸ ਤੋਂ ਇਲਾਵਾ ਜਿਹੜਾ ਤੀਸਰਾ ਮੁਕੱਦਮਾ ਕਤਲ ਦਾ ਸੀਗਾ 40/25, ਉਸ ਦੇ ਵਿੱਚ ਮਨਪ੍ਰੀਤ ਗੋਸ਼ੇ ਤੇ ਸੰਤ ਰਾਮ, ਇਹ ਮੌਕੇ ਦੇ ਉੱਪਰ ਗ੍ਰਿਫਤਾਰ ਕਰ ਲਿਆ ਸੀਗੇ, ਜਿਸ ਦੇ ਵਿੱਚ ਜੋ ਸ਼ਿਵਮ ਨਾਂ ਦਾ ਮਤਲਬ ਲੜਕਾ ਸੀਗਾ, ਉਸ ਦਾ ਕਤਲ ਹੋਇਆ ਸੀਗਾ। ਤੇ ਇਸ ਮੁਕੱਦਮੇ ਦੇ ਵਿੱਚ ਪ੍ਰਿੰਸ ਭਈਆ ਤੇ ਅਨੁਜ ਕੁਮਾਰ ਜਿਹੜੇ ਸੀਗੇ, ਇਸ ਦੇ ਵਿੱਚ ਦੋਸ਼ੀ ਰਹਿੰਦੇ ਸੀਗੇ। ਪ੍ਰਿੰਸ ਕੁਮਾਰ ਨੂੰ ਪਹਿਲਾਂ ਅਸੀਂ ਗ੍ਰਿਫਤਾਰ ਕਰ ਚੁੱਕੇ ਸੀਗੇ ਤੇ ਅਨੁਜ ਕੁਮਾਰ ਨੂੰ ਅਸੀਂ 7 ਦਸੰਬਰ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈ। ਸੋ ਇਸ ਦੇ ਵਿੱਚ ਇਹ ਦੱਸਣਾ ਵਾਜਬ ਹੋਵੇਗਾ ਕਿ ਜਿਹੜਾ 325 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਦੋ ਸਕੇ ਭਰਾਵਾਂ ਦਾ ਕਤਲ ਕਰ ਦਿੱਤਾ ਸੀਗਾ, ਜਿਸ ਦੇ ਵਿੱਚ ਪੰਜ ਦੋਸ਼ੀ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਦੇ ਵਿੱਚ ਕੰਮ ਕਰਦੇ ਹੋਏ ਇਹਨਾਂ ਦੇ ਇਸ ਮੁਕੱਦਮੇ ਦੇ ਨਾਲ-ਨਾਲ ਅਸੀਂ ਦੋ ਹੋਰ ਮੁਕੱਦਮੇ, ਜੋ ਕਿ 160/24, ਜਿਸ ਦੇ ਵਿੱਚ ਮਹਾਵੀਰ ਪਾਸਵਾਨ ਨਾਮ ਦਾ ਇੱਕ ਲੜਕੇ ਦੇ ਕਤਲ ਹੋਇਆ ਸੀਗਾ, ਅਤੇ 40/25, ਜਿਸ ਦੇ ਵਿੱਚ ਸ਼ਿਵਮ ਨਾਂ ਦੇ ਲੜਕੇ ਦਾ ਕਤਲ ਹੋਇਆ ਸੀਗਾ, ਉਹਨਾਂ ਮੁਕੱਦਮਿਆਂ ਦੇ ਵਿੱਚ ਵੀ ਅਸੀਂ ਸਾਰੀਆਂ ਜਿਹੜੀਆਂ ਗ੍ਰਿਫਤਾਰੀਆਂ ਨੇ ਮੁਕੰਮਲ ਕਰ ਲਈਆਂ ਨੇ। ਸੋ ਹੁਣ ਤੱਕ ਇਹਨਾਂ ਤਿੰਨਾਂ ਮੁਕੱਦਮਿਆਂ ਦੇ ਵਿੱਚ ਤਕਰੀਬਨ 12 ਦੇ ਕਰੀਬ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਸਾਰਿਆਂ ਨੂੰ ਅਸੀਂ ਜਿਹੜੇ ਸਾਡੇ ਤਿੰਨੇ ਮੁਕੱਦਮੇ ਟਰੇਸ ਹੋ ਗਏ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਡੱਕ ਦਿੱਤਾ ਹੈ। ਹੁਣ ਸਾਡੀ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ। 325/25 ਤੇ 160/24 ਦੇ ਵਿੱਚ ਜਲਦੀ ਹੀ ਚਲਾਨ ਪੇਸ਼ ਅਦਾਲਤ ਇਹਨਾਂ ਦਾ ਕੀਤਾ ਜਾਊਗਾ।
ਸਰ, ਭਰਾ ਵਾਲੇ ਕਤਲ ਮਾਮਲੇ 'ਚ ਕੁੱਲ ਕਿੰਨੇ ਨਾਮਜ਼ਦ ਕੀਤੇ ਗਏ ਸੀ, ਹੁਣ ਤੱਕ ਕਿੰਨੇ?
ਇਸ ਦੇ ਵਿੱਚ ਵੱਖ-ਵੱਖ ਟੀਮਾਂ ਅਸੀਂ ਲਗਾਈਆਂ ਨੇ ਕਿ ਜਿਹੜੇ, ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ ਕਿਸੇ ਵੀ ਚੀਜ਼ ਦੇ ਵਿੱਚ ਲੈ ਕੇ, ਇੱਕ ਤਾਂ ਪ੍ਰੀਵੈਂਸ਼ਨ ਹੁੰਦੀ ਹੈ। ਪ੍ਰੀਵੈਂਸ਼ਨ ਦੇ ਵਿੱਚ ਅਸੀਂ ਲੋਕਾਂ ਨੂੰ ਵੀ ਅਵੇਅਰ ਕਰ ਰਹੇ ਹਾਂ, ਜਿੱਥੇ ਅਸੀਂ ਸੰਪਰਕ ਮੀਟਿੰਗ ਦੇ ਵਿੱਚ ਡਰੱਗਸ ਦੇ ਰਿਗਾਰਡਿੰਗ ਸੈਮੀਨਾਰ ਕਰਦੇ ਹਾਂ, ਉੱਥੇ ਨਾਲ ਅਸੀਂ ਚਾਈਨਾ ਦੇ ਡੋਰ ਦੇ ਰਿਲੇਟਡ ਵੀ ਲੋਕਾਂ ਨੂੰ ਅਵੇਅਰਨੈਸ ਕੈਂਪੇਨ ਦੇ ਵਿੱਚ ਜਾਗਰੂਕ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਕੰਟਰੋਲ ਰੂਮ ਦੇ ਉੱਪਰ ਵੀ 112 ਦੇ ਉੱਪਰ ਲੋਕਾਂ ਨੂੰ ਅਸੀਂ ਮੈਸੇਜ ਲਗਾਇਆ ਕਿ ਜੇਕਰ ਕੋਈ ਧਿਆਨ ਦੇ ਵਿੱਚ ਗੱਲ ਆਉਂਦੀ ਤਾਂ ਸਾਨੂੰ ਸੂਚਿਤ ਕਰੋ, ਅਸੀਂ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਾਂਗੇ। ਕੱਲ੍ਹ ਹੀ ਇੱਕ ਮੁਕੱਦਮਾ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਕੀਤਾ, ਜਿਸ ਦੇ ਵਿੱਚ ਇੱਕ ਦੋਸ਼ੀ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਤੇ ਉਸ ਦੇ ਕੋਲੋਂ ਕੁਝ ਚਾਈਨਾ ਡੋਰ ਦੇ ਜਿਹੜੇ ਗੱਟੇ, ਕੱਟੂ ਬਰਾਮਦ ਵੀ ਕੀਤੇ ਆ। ਸੋ ਇਸ ਦੇ ਨਾਲ ਨਾਲ ਮਤਲਬ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਦੋਨੋਂ ਚੀਜ਼ਾਂ ਚੱਲ ਰਹੀਆਂ ਨੇ। ਫਿਰ ਵੀ ਜਿਹੜਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਪਹਿਲਾਂ ਪਬਲਿਕ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜਾ ਹੈਗਾ ਲੋਕਾਂ ਦੇ ਜਾਨ ਮਾਲ ਦਾ ਨੁਕਸਾਨ ਹੁੰਦਾ ਹੈ। ਤੇ ਜਿਹੜੇ ਬੰਦੇ ਇਸ ਗੰਦੇ ਕੰਮ ਵਿੱਚ ਲੱਗੇ ਹੋਏ ਨੇ, ਉਸ ਨੂੰ ਵੀ ਅਸੀਂ ਸਖਤ ਵਾਰਨਿੰਗ ਦਿੰਦੇ ਹਾਂ ਕਿ ਉਹ ਵੀ ਇਸ ਕੰਮ ਤੋਂ ਬਾਜ਼ ਆ ਜਾਣ, ਅਦਰਵਾਈਜ਼ ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਸਰ, ਇਹ ਜਿਹੜੇ ਵਾਰਦਾਤ ਜਿਹੜੇ ਕਰਦੇ ਸੀ।